ਚੜੀ ਲੱਥੀ ਦਾ ਫਰਕ ਨਾ ਜਾਣੇ ਅੱਜ ਦੀ ਦੁਨੀਆਦਾਰੀ, ਵੱਡੇ ਛੋਟੇ ਦੀ ਸ਼ਰਮ ਸੰਗ ਮਨ ਚੋਂ ਕੱਢ ਕੇ ਮਾਰੀ। ਵੱਡੇ ਛੋਟੇ ਦੀ ਸ਼ਰਮ ਸੰਗ ਮਨ ਚੋਂ ਕੱਢ ਕੇ ਮਾਰੀ।
ਰਜ਼ਾਮੰਦੀ ਨਾਲ ਮਿਲਦੇ ਦੇਖੇ ਸ਼ੌਕ ਅਤੇ ਮਜਬੂਰੀ, ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ।
ਮਾਂ ਧੀ ਤੇ ਪਿਓ ਪੁੱਤ ਦਾ ਪਰਦਾ, ਬੀਤੇ ਸਮੇਂ ਦੀਆਂ ਗੱਲਾਂ। ਧੀ ਮਾਂ ਪਿਓ ਪੁੱਤ ਅੱਧ ਨੰਗੇ ਹੋ ਨੈਟ ਤੇ ਮਾਰਨ ਮੱਲਾਂ। ਧੀ ਮਾਂ ਪਿਓ ਪੁੱਤ ਅੱਧ ਨੰਗੇ ਹੋ ਨੈਟ ਤੇ ਮਾਰਨ ਮੱਲਾਂ।
ਨੌ ਸੌਰਾ ਵੀ ਹੱਥ ਵਿੱਚ ਹੱਥ ਪਾ ਕਰਦੇ ਡਿਸਕੋ ਪੂਰੀ, ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ।
ਵਿਆਹੀਆਂ ਵਾਂਗ ਸ਼ਿੰਗਾਰ ਕਰਦੀਆਂ ਹੁਣ ਕੁਆਰੀਆਂ ਕੁੜੀਆਂ, ਵਾਲ ਖਿਲਾਰੇ ਨੂੰਹਾਂ ਦੇ ਤੱਕ ਸੋਚਣ ਸੱਸਾਂ ਬੁੜੀਆਂ। ਵਾਲ ਖਿਲਾਰੇ ਨੂੰਹਾਂ ਦੇ ਤੱਕ ਸੋਚਣ ਸੱਸਾਂ ਬੁੜੀਆਂ।
ਪੁੱਤ ਨਾ ਕੀ ਗੁਣ ਪਿਓ ਜੰਮਦੇ ਨੇ, ਪੁੱਤ ਨਾ ਕੀ ਗੁਣ ਪਿਓ ਜੰਮਦੇ ਨੇ, ਜਾਣ ਮਾਪਿਆਂ ਨੂੰ ਖੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ।
ਬੰਦਿਆਂ ਵਾਲੀ ਜ਼ਿੰਦਗੀ ਜਿਉਣੀ ਕਹਿਣ ਸੋਚ ਰੂੜੀਵਾਦੀ, ਪਸ਼ੂਆਂ ਜਾਨਵਰਾਂ ਵਰਗੀ ਹੁਣ ਲੋਕੀ ਚਾਹੁਣ ਆਜ਼ਾਦੀ। ਪਸ਼ੂਆਂ ਜਾਨਵਰਾਂ ਵਰਗੀ ਹੁਣ ਲੋਕੀ ਚਾਹੁਣ ਆਜ਼ਾਦੀ।
ਜਿਸਮ ਦਿਖਾ ਕੇ ਮਾਣ ਜਤਾਉਣਾ ਕਿਤੇ ਕਰਨ ਸ਼ਰੂਰੀ, ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ।
ਘੁੰਡ ਨੂੰ ਸਾਡੇ ਅੱਖੋਂ ਸਿਰੋਂ ਜੀ ਦੇ ਲੈ ਜੇ ਸ਼ਰਮ ਦੀ ਲੋਈ, ਉਹਦਾ ਦੱਸ ਬਲਿਹਾਰ ਗੋਬਿੰਦਗੜੀਆ ਕਰੂ ਕੀ ਕੋਈ? ਉਹਦਾ ਦੱਸ ਬਲਿਹਾਰ ਗੋਬਿੰਦਗੜੀਆ ਕਰੂ ਕੀ ਕੋਈ?
ਸੱਚ ਲਿਖਣ ਦੀ ਆਪਣੀ ਵੀ ਨਾ ਰਹਿ ਜੇ ਰੀਝ ਅਧੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ।